ਜ਼ਿਲ੍ਹਾ ਬਰਨਾਲਾ ਦੇ ਪਿੰਡ ਸੁਖਪੂਰਾ ਵਿਖੇ ਅੱਜ ਸਵੇਰੇ ਉਸ ਸਮੇਂ ਵੱਡੀ ਘਟਨਾ ਵਾਪਰ ਗਈ ਜਦੋਂ ਇੱਕ ਨੌਜਵਾਨ ਨੇ ਆਪਣੇ ਘਰ ਦੇ ਕਮਰੇ ਵਿੱਚ ਆਪਣੇ ਆਪ ਨੂੰ ਗੋਲੀ ਮਾਰ ਕੇ ਖੁਦਕੁਸ਼ੀ ਕਰ ਲਈ। ਮਿਲੀ ਜਾਣਕਾਰੀ ਅਨੁਸਾਰ 20 ਸਾਲ ਦੇ ਨੌਜਵਾਨ ਦਿਲਪ੍ਰੀਤ ਸਿੰਘ ਪੁੱਤਰ ਅਜੈਬ ਸਿੰਘ ਆਪਣੇ ਪਰਿਵਾਰ ਦਾ ਇਕਲੌਤਾ ਪੁੱਤ ਸੀ ਜਿਸ ਨੇ ਆਪਣੀ ਪੜ੍ਹਾਈ ਤੋਂ ਬਾਅਦ ਕੈਨੇਡਾ ਜਾਣ ਦੀ ਕੋਸ਼ਿਸ਼ ਕੀਤੀ ਪਰ ਰਿਫਿਊਜ਼ਲ ਆਨ ਕਾਰਨ ਉਹ ਕੈਨੇਡਾ ਨਹੀਂ ਜਾ ਸਕੇ ਜਿਸ ਨੂੰ ਲੈ ਕੇ ਦਿਲਪ੍ਰੀਤ ਸਿੰਘ ਕਾਫੀ ਪਰੇਸ਼ਾਨ ਰਹਿੰਦਾ ਸੀ ਜਿਸ ਨੇ ਅੱਜ ਸਵੇਰੇ ਆਪਣੇ ਘਰ ਵਿੱਚ ਪਈ ਲਾਈਸੈਂਸੀ 312 ਬੋਰ ਦੀ ਰਾਈਫਲ ਨਾਲ ਖੁਦਕੁਸ਼ੀ ਕਰ ਲਈ। ਹਾਂਜੀ ਭਾਜੀ ਕੀ ਨਾਮ ਹੋਣਾ ਤੇ ਕੀ ਕਰਨਾ ਬਪਰੀ ਬਪਰੀ। ਭਾਜੀ ਮੇਰਾ ਨਾਮ ਬਲਜਿੰਦਰ ਸਿੰਘ ਸਰਪੰਚਾ ਜੀ ਮੌਜੂਦਾ। ਅੱਜ ਇਹ ਤਕਰੀਬਨ 7:30 ਵਜੇ ਦੀ ਗੱਲ ਹੈ ਜੀ। ਸਾਡੇ ਪਿੰਡ ਦਾ ਪੱਛਾ ਸੀਗਾ ਤਕਰੀਬਨ 19 ਕੇ ਸਾਲ ਦੀ ਉਮਰ ਸੀ ਇਹਨਾਂ ਦੀ ਤੇ ਇਹਨਾਂ ਦੇ ਮਨ ਕਿ ਚਲੋ ਫਾਇਰ ਲਾਈਸ਼ੇਰ ਫਿਊਜ ਲਾਗੀ ਜੀ। ਉਹ ਚੀਜ਼ ਦੀ ਟੈਨਸ਼ਨ ਲੈ ਕੇ ਬੰਦੇ ਬੱਚੇ ਨੇ ਸੁਸਾਇਡ ਕਰ ਲਿਆ। ਠੀਕ ਆ ਬੱਚੇ ਦੇ ਮਨਨ ਕਿ ਚਲੋ ਦੋ ਬ੍ਰਦਰ ਇੱਕ ਸਿਸਟਰ ਇੱਕ ਬ੍ਰਦਰ ਤੇ ਉਹ ਬਾਰ ਸੀਗੇ ਤੇ ਕੋਈ ਇਦਾਂ ਦਾ ਵਧੀਆ ਬੱਚਾ ਸੀਗਾ ਨਸ਼ੇ ਪੱਤੇ ਤੋਂ ਬਿਲਕੁਲ ਰਹਿਤ ਸੀਗਾ ਤੇ ਵੱਡੀ ਗੱਲ ਇੱਥੇ ਆ ਕਿ ਇਹ ਨਿਬੜਦੀ ਆ ਕਿ ਸਭ ਤੋਂ ਪਹਿਲਾਂ ਸੀਗਾ ਨਾ ਚਾਣੇ ਕਿ ਚਲੋ ਕੋਈ ਵੀ ਟਿੱਕਤਾ ਵੀ ਆ ਤੇ ਮਾਂ ਪਿਓ ਨਾਲ ਉਹ ਦਾਰ ਦੋਸਤਾਨਾ ਠੀਕ ਹੈ ਸ਼ੇਅਰ ਕਰੋ ਤਾਂ ਕਿ ਕੋਈ ਨਾ ਮਾਂ ਪਿਓ ਦਾ ਕੀ ਕਸੂਰ ਸੀਗਾ ਜਾਂ ਬੱਚੇ ਦਾ ਕੀ ਕਸੂਰ ਸੀ ਬਾਅਦ ਚ ਵੀ ਉਹ ਹੋ ਸਕਦਾ ਸੀਗਾ ਨਾ ਠੀਕ ਆ ਲੈ ਬਹੁਤ ਵੱਡੀ ਆ ਵੀਰੇ ਠੀਕ ਆ ਤੇ ਜਿਹੜੀ ਅੱਜ ਇਹ ਘਟਨਾ ਹੋਈ ਹੈ ਮੈਂ ਨਹੀਂ ਚਾਹੁੰਦਾ ਕਿਸੇ ਹੋਰ ਪਿੰਡ ਕਿਸੇ ਵੀਰ ਭਾਈ ਨਾਲ ਹੋਵੇ ਸਾਡੇ ਅੱਜ ਸਾਰੇ ਪਿੰਡ ਦੇ ਵੀ ਮਨਕ ਚਲੋ ਬਹੁਤ ਹੀ ਜ਼ਿਆਦਾ ਦੁੱਖ ਦਾ ਇੱਕ ਘਟਨਾ ਕੀ ਥੁੱਲੇ ਬੰਦ ਹੋ ਗਏ ਸਾਰੇ ਪਿੰਡ ਦੇ ਸਾਡੇ ਬਹੁਤ ਹੀ ਹੋਣ ਹਰ ਬੱਚਾ ਸੀਗਾ ਠੀਕ ਆ ਮੇਰਾ ਹੋਰਾ ਵੀ ਮੇਰੇ ਸਾਥੀਆਂ ਨੂੰ ਮੇਰੇ ਛੋਟੇ ਜਾਂ ਵੱਡੇ ਵੀਰ ਭਰਾਵਾਂ ਨੂੰ ਇਹ ਬੇਨਤੀ ਆ ਕਿ ਇਹੋ ਜਿਹਾ ਕੋਈ ਵੀ ਕਦਮ ਨਾ ਚੱਕੋ ਲਹ ਬਹੁਤ ਵੱਡੀ ਆ ਠੀਕ ਆ ਮਾਂ ਪਿਓ ਨੂੰ ਜਾਉਂਦੇ ਮਾਰ ਗਿਆ ਠੀਕ ਆ ਉਹ ਤਾਂ ਚਲਾ ਗਿਆ ਦੁਨੀਆ ਤੋਂ ਅਸੀਂ ਰਹਿ ਗਏ ਠੀਕ ਆ ਸਾਨੂੰ ساری ਉਮਰ ਦਾ ਅਫਸੋਸ ਰਹੂਗਾ ਕਿ ਸਾਡਾ ਬੱਚਾ ਇੱਦਾਂ ਚਲਾ ਗਿਆ ਸਾਨੂੰ ਕੋਈ ਪਤਾ ਵੀ ਨਹੀਂ ਲੱਗਿਆ ਇਸ ਸੁਭਾਅ ਦੀ ਗੱਲ ਕਰੀ ਕਿਹੋ ਜਿਹਾ ਸੁਭਾਅ ਸੀ ਬਹੁਤ ਹੀ ਨਿੱਗਾ ਸੁਭਾਅ ਸੀਗਾ ਜੀ ਅੱਜ ਕੱਲ ਦੇ ਆਪਾਂ ਦੇਖਦੇ ਆਂ ਮਾਂ ਪਾਉਣਾ ਕੋਈ ਕੰਮ ਨਹੀਂ ਕਰਵਾਉਂਦਾ ਸਵੇਰ ਉੱਠਣਾ ਉਹਨੇ ਠੀਕ ਆ ਪਹਿਲਾਂ ਆਦੀ ਮਾਤਾ ਦੇ ਨਾਲ ਗੁਰੂ ਘਰ ਜਾਣਾ ਸ਼ਾਮ ਨੂੰ ਗੁਰੂ ਘਰ ਜਾਣਾ ਉਸ ਤੋਂ ਬਾਅਦ ਘਰ ਦੇ ਕੰਮਾਂ ਵਿੱਚ ਵੀ ਹੱਥ ਵਟਾਉਂਦਾ ਸੀਗਾ ਅੱਜ ਵੀ ਹਰ ਵਾਰ ਦੀ ਤਰ੍ਹਾਂ ਆਦੀ ਮਾਂ ਦਾਤੇ ਨਾਲ ਕੂੜੇ ਦਾ ਕੰਮ ਕਰਵਾਇਆ ਉਹਦੇ ਫਾਦਰ ਸਾਹਿਬ ਦੁੱਧ ਦਾ ਕੰਮ ਕਰਦੇ ਰਹੇ ਲੰਮੇ 20 ਸਾਲਾਂ ਤੋਂ ਤੇ ਉਹ ਸਵੇਰ ਤੋਂ ਅਧਿਕ ਪੌਣ ਚਲੇ ਗਏ ਤੇ ਆਦੀ ਮਾਤਾ ਨਾਲ ਬੰਨ ਕੇ ਚਲੋ ਪਸੂਆਂ ਸਾਹਮੇ ਆ ਠੀਕ ਹੈ ਦਾਦੀ ਜੀ ਦਾ ਅੱਖਾਂ ਦਾ ਪ੍ਰੈਸ਼ਨ ਹੋਇਆ ਹੋਇਆ ਸੀ ਉਹਦੀ ਦਵਾਈ ਪਾਈ ਅੱਖਾਂ ਦੀ ਤੇ ਦਾਦੀ ਜੀ ਤੇ ਇਹਦੀ ਮਾਤਾ ਜੀ ਕੱਪੜਿਆਂ ਦਾ ਤਣ ਲੱਗੇ ਉਸ ਤੋਂ ਬਾਅਦ ਜਦ ਹੀ ਬਸ ਆਵਾਜ਼ ਆਈ ਤੇ ਅੰਦਰ ਚਲੇ ਗਏ ਦੇਖਿਆ ਤਾਂ ਵੀ ਬੱਚੇ ਨੇ ਸੈਟ ਕਰ ਗਏ ਲਾਗਾ ਕਿਤੇ ਨਾ ਕਿਤੇ ਬੱਚਿਆਂ ਨੂੰ ਜਾਗਰੂਤ ਹੋਣਾ ਚਾਹੀਦਾ ਚਲੋ ਰਫਾਇਲ ਸੀ ਰਿਫਿਊਜ਼ਲ ਆ ਗਈ ਦੂਰੀ ਬਾਰ ਵੀ ਲੱਗ ਜਾਂਦੀ ਹਾਂਜੀ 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 ਬਸ ਇੱਦਾਂ ਹੀ ਕਹਿਣਾ ਚਾਹੁੰਦਾ ਕਿ ਕੋਈ ਵੀ ਗੱਲਬਾਤ ਆ ਵੀ ਆਦੇ ਮਾਪਿਆਂ ਨਾਲ ਸੇਰੇ ਕਰੋ ਆਦੇ ਭੈਣ ਭਾਈਆਂ ਨਾਲ ਯਾਰ ਦੋਸਤਾਂ ਨਾਲ ਸੇਰੇ ਕਰੋ ਐਡਾ ਵੱਡਾ ਕਦਮ ਨਾ ਚੱਕਿਆ ਜਾਵੇ ਅੱਜ ਸਵੇਰੇ ਸਾਨੂੰ ਪੌਣੇ 8 ਵਜੇ ਇੱਕ ਇੰਟੀਮੀਸ਼ਨ ਆਈ ਸੀ ਜੀ ਪਿੰਡ ਤੋਂ ਫੋਨ ਕੀਤਾ ਸੀ ਆਪਣੇ ਸਰਪੰਚ ਸਾਹਿਬ ਨੇ ਕਿ ਇੱਕ ਮੁੰਡਾ ਦਿਲਪ੍ਰੀਤ ਸਿੰਘ ਹੈ ਅ ਅਜੈਬ ਸਿੰਘ ਨੇ ਉਹਨਾਂ ਦਾ ਬੇਟਾ ਹੈ ਇਹ ਉਮਰ ਦੀ ਹੈਗੀ 20 ਕੁ ਸਾਲ ਵੀ ਇਹਨੇ ਗਨ ਨਾਲ ਵੀ ਸੁਸਾਈਡ ਕਰ ਲਿਆ ਸੋ ਸਵੈਡ ਕਰਨ ਦਾ ਕਾਰਨ ਕੀ ਹੈ ਸਵੈਡ ਕਰਨ ਜਦੋਂ ਅਸੀਂ ਪੁਲਿਸ ਪਾਰਟੀ ਮੌਕੇ ਤੇ ਭੇਜੀ ਔਰ ਮੈਂ ਵੀ ਗਿਆ ਔਰ ਉੱਥੇ ਜਾ ਕੇ ਅਸੀਂ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ ਤਾਂ ਐਕਚੁਅਲੀ ਇਹਦੀ ਵੱਡੀ ਭੈਣ ਕੈਨੇਡਾ ਗਈ ਹੋਈ ਹੈ ਇਹਦੇ ਤਾਏ ਦੇ ਬੱਚੇ ਉਹ ਵੀ ਕੈਨੇਡਾ ਨੇ ਇਹਦੇ ਤਾਇਆ ਜੀ ਵੀ ਕੈਨੇਡਾ ਨੇ ਔਰ ਇਹ ਵੀ ਕੈਨੇਡਾ ਜਾਣਾ ਚਾਹੁੰਦਾ ਸੀ ਪਿਛਲੇ ਕਾਫੀ ਸਮੇਂ ਤੋਂ ਇਹਦੀ ਰਿਫਿਊਜ਼ਲ ਆ ਰਹੀ ਸੀ ਤੇ ਰਿਫਿਊਜ਼ਲ ਆਉਣਾ ਕਾਫੀ ਡਿਪਰੈਸ਼ਨ 'ਚ ਰਹਿੰਦਾ ਸੀ ਤੇ ਇਹਦੇ ਪਿਤਾ ਜੀ ਨੇ ਦੱਸਿਆ ਕਿ ਮੈਂ ਇਹਨੂੰ ਹੌਸਲਾ ਦਿੰਦਾ ਹੁੰਦਾ ਸੀ ਵੀ ਕੋਈ ਗੱਲ ਨਹੀਂ ਵੀ ਤੇਰਾ ਵੀ ਕੰਮ ਬਣ ਜਾਊਗਾ ਵੀ ਆਪਰ ਜਾਣ ਵਾਲਾ ਬਟ ਬੱਚਾ ਮਰ ਉਸ ਚੀਜ਼ ਨੂੰ ਨਾ ਸਹੰਦੇ ਹੋਏ ਇਹਨੇ ਕੱਲ ਸੁਸਾਇਡ ਕਰਾ ਲਿਆ। ਮਾਨਸਿਕ ਤੌਰ ਤੇ ਪ੍ਰੇਸ਼ਾਨ ਹਾ ਮਾਨਸਿਕ ਤੌਰ ਤੇ ਪਰੇਸ਼ਾਨ ਰਿੰਦਾ ਸੀ ਉਹਦੀ ਮੰਮੀ ਨੇ ਵੀ ਦੱਸਿਆ ਔਰ ਅੱਜ ਸਵੇਰੇ ਘਰੇ ਸੀ ਪਹਿਲਾਂ ਉਹਨੇ ਆਪਣੀ ਮੰਮੀ ਨਾਲ ਛੋਟੇ-ਮੋਟੇ ਘਰ ਦੇ ਕੰਮ ਕਰਵਾਏ। ਆ ਫਿਰ ਉਹਦੀ ਆਪਣੀ ਦਾਦੀ ਦੀ ਅੱਖਾਂ ਦੇ ਵਿੱਚ दारू ਪਾਈ ਤੇ ਉਸ ਟਾਈਮ ਦਾਦੀ ਵੀ ਘਰ ਸੀ ਉਹਦੀ ਮੰਮੀ ਵੀ ਘਰ ਸੀ। ਪਿਤਾ ਜੀ ਉਹਦੇ ਬਾਹਰ ਦੁੱਧ ਪਾਉਣ ਗਏ ਸੀ। ਤਾਂ ਇਹਨਾਂ ਨੇ ਫਿਰ ਉੱਥੇ ਅੰਦਰ ਜਾ ਕੇ ਇਹਦੇ ਗਨ ਪਈ ਸੀ ਗਨ ਨਾਲ ਗੋਲੀ ਬਾਹਰ। ਇਹ ਜਿਹੜੇ ਨਾਲ ਸੁਸਾਇਡ ਕੀਤਾ ਉਹ ਮਤਲਬ ਕਿ ਲਾਇਸੈਂਸ ਹਾਂਜੀ ਲਾਇਸੈਂਸ ਸੀ ਗਨ ਇਹਨਾਂ ਦੀ ਆਪਣੀ ਗਨ ਹੈ। ਤੇ ਇਹ ਮੁੰਡਾ ਕੱਲੇ ਸੀ ਜੀ ਹਾਂ ਮੁੰਡਾ ਕੱਲਾ ਸੀ ਇੱਕ ਭੈਣ ਤੇ ਇੱਕ ਭਰਾ ਸੀ ਮਾਪੇ ਇੱਕ ਫੇਰ ਹੋਇਆ ਜੀ ਓਏ ਇਹ ਕਿੰਨੇ ਭੈਣ ਭਰਾ ਨੇ ਜਿਹੜਾ ਮੁੰਡੇ ਦਿੱਥੇ ਜੀ ਇੱਕ ਭੈਣ ਆ ਔਰ ਇੱਕ ਭਰਾ ਨੇ ਇੱਕ ਹੋਰ ਭਰਾ ਨਹੀਂ ਨਹੀਂ ਹੋਰ ਨਹੀਂ ਬਸ ਇਹ ਦੋ ਦੋਨੇ ਦੋਨੇ ਭੈਣ ਭਰਾ ਨੇ ਸਰ ਇਹ ਭੈਣ ਵੱਡੀ ਆ ਭੈਣ ਵੱਡੀ ਆ ਤੇ ਭਰਾ ਛੋਟਾ ਸੀਗਾ ਤੇ ਹੁਣ ਕਾਨੂੰਨੀ ਕਾਰਵਾਈ ਕਾਨੂੰਨੀ ਕਾਰਵਾਈ ਇਹ ਕਰ ਰਹੀ ਹੈ ਵੀ ਇਹਦੀ 194 ਬੀ ਐਨ ਐਸ ਐਸ ਦੀ ਕਾਰਵਾਈ ਕੀਤੀ ਜਾ ਰਹੀ ਹੈ ਪਰਿਵਾਰ ਦੇ ਬਿਆਨਾਂ ਤੇ ਔਰ ਬੋਡੀ ਮਾਰਚਰੀ ਰਖਵਾ ਦਿੱਤੀ ਗਈ ਹੈ ਪੋਸਟਮਾਰਟਮ ਤੋਂ ਬਾਅਦ ਵਾਰਸਾਂ ਦੇ ਹਵਾਲੇ ਕਰਕੇ ਦਾ ਅੰਤਿਮ ਸੰਸਕਾਰ ਕਰਵਾ ਦਿੱਤਾ ਜਾਊਗਾ।